ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚ ਉਹਨਾਂ ਨੇ ਅਹ, ਗਹਿਣੇ ਤੇ ਨਕਦੀ ਜਿਹੜੀ ਹੈਗੀ ਉਹ ਚੋਰੀ ਕਰਕੇ ਫਰਾਰ ਹੋ ਗਈਆਂ ਨੇ। ਤੇ ਬਟ ਉਹ ਸਾਡੇ ਇੱਥੇ ਬਠਿੰਡਾ ਦੇ ਵਿੱਚ ਹੀ ਅਹ, ਪੁਲਿਸ ਅਧਿਕਾਰੀ ਨੇ ਜਿਹੜੇ ਸੀਆਈਡੀ ਯੂਨਿਟ ਦੇ ਵਿੱਚ ਤੈਨਾਤ ਨੇ। ਇਹਦੇ ਵਿੱਚ ਕੁਝ ਗਹਿਣੇ ਤੇ ਕੁਝ ਨਕਦੀ ਤਕਰੀਬਨ ਵੀਹ ਲੱਖ ਦੇ ਅਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਅਮਾਉਂਟ ਹੈਗੀ।
ਸੜਕ ਤੇ ਤੁਰਦੀਆਂ ਫਿਰਦੀਆਂ ਨਜ਼ਰ ਆ ਰਹੀਆਂ ਇਹ ਦੋ ਔਰਤਾਂ ਦਾ ਕਾਰਨਾਮਾ ਤੁਹਾਡੇ ਹੋਸ਼ ਉਡਾ ਦੇਵੇਗਾ। ਤਸਵੀਰਾਂ ਵੇਖ ਸਕਦੇ ਹੋ ਕਿ ਦੋਵੇਂ ਔਰਤਾਂ ਪਹਿਲਾਂ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੀਆਂ ਨੇ। ਉਸ ਘਰ ਦੇ ਵਿੱਚੋਂ ਇੱਕ ਔਰਤ ਬਾਹਰ ਆਉਂਦੀ ਹੈ ਤੇ ਉਸ ਦੇ ਨਾਲ ਇਹ ਦੋਵੇਂ ਔਰਤਾਂ ਗੱਲਬਾਤ ਕਰਦੀਆਂ ਨੇ, ਜਿਸ ਤੋਂ ਬਾਅਦ ਇਹ ਦੋਵੇਂ ਔਰਤਾਂ ਅੱਗੇ ਚਲੀਆਂ ਜਾਂਦੀਆਂ ਨੇ। ਦੱਸਦੀ ਕਿ ਇਹਨਾਂ ਔਰਤਾਂ ਦੇ ਵੱਲੋਂ ਇੱਕ ਪੁਲਿਸ ਮੁਲਾਜ਼ਮ ਦੇ ਘਰ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਇਹਨਾਂ ਔਰਤਾਂ ਨੇ ਪੁਲਿਸ ਮੁਲਾਜ਼ਮ ਦੇ ਘਰ ਦੇ ਵਿੱਚ ਚੋਰੀ ਕੀਤੀ ਹੈ। ਲੱਖਾਂ ਰੁਪਏ ਚੋਰੀ ਕੀਤੇ ਨੇ ਤੇ ਸੋਨੇ ਦੇ ਗਹਿਣੇ ਚੋਰੀ ਕੀਤੇ ਨੇ। ਉਸ ਦੀ ਵੀ ਵੀਡੀਓ ਸਾਹਮਣੇ ਆਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਵੇਖ ਸਕਦੇ ਹੋ ਕਿ ਦੋਵੇਂ ਔਰਤਾਂ ਪਹਿਲਾਂ ਤਾਂ ਖਾਲੀ ਹੱਥ ਹੁੰਦੀਆਂ ਨੇ ਤੇ ਜਦੋਂ ਵਾਪਸ ਜਾਂਦੀਆਂ ਨੇ ਤਾਂ ਉਹਨਾਂ ਦੇ ਹੱਥ ਦੇ ਵਿੱਚ ਕੁਝ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਉਹ ਸੜਕ ਕ੍ਰਾਸ ਕਰਦੀਆਂ ਨੇ ਤੇ ਇੱਕ ਆਟੋ ਲੈ ਕੇ ਉਸ ਦੇ ਵਿੱਚ ਫਰਾਰ ਹੋ ਜਾਂਦੀਆਂ ਨੇ। ਦੱਸਦੀ ਕਿ ਇਹ ਮਾਮਲਾ ਬਠਿੰਡਾ ਦਾ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਨੂੰ ਵੀ ਇਹਨਾਂ ਔਰਤਾਂ ਦੇ ਵੱਲੋਂ ਨਹੀਂ ਬਖਸ਼ਿਆ ਗਿਆ। ਉਸ ਦੇ ਘਰ ਦੇ ਵਿੱਚ ਸ਼ਰੇਆਮ ਚੋਰੀ ਕੀਤੀ ਗਈ ਹੈ। ਦੱਸਦੀ ਕਿ ਇਹ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ। ਉਧਰ ਇਸ ਮਾਮਲੇ 'ਚ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਕੰਮ ਕਰਨ ਦੇ ਬਹਾਨੇ ਇਹ ਔਰਤਾਂ ਘਰ ਦੇ ਵਿੱਚ ਐਂਟਰ ਹੋਈਆਂ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਇੱਕ ਦੋ ਘਰਾਂ ਦੇ ਵਿੱਚ ਬਹਾਨੇ ਦੇ ਨਾਲ ਪੁੱਛਗਿੱਛ ਕੀਤੀ ਗਈ ਹੈ। ਪੁਲਿਸ ਮੁਲਾਜ਼ਮ ਦੇ ਦੱਸਣ ਮੁਤਾਬਕ ਵੀਹ ਲੱਖ ਰੁਪਏ ਦੀ ਚੋਰੀ ਹੋਈ ਹੈ। ਉਹਨਾਂ ਕਿਹਾ ਕਿ ਮਾਮਲਾ ਦਰਜ ਕਰਕੇ ਤਫਤੀਸ਼ ਜਾਰੀ ਕਰ ਦਿੱਤੀ ਗਈ ਹੈ।
ਇਹ ਕੱਲ ਦੀ ਘਟਨਾ ਹੈਗੀ ਹੈ। ਇੱਕ- ਇਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਹੈਗੀਆਂ ਨੇ ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚ ਉਹਨਾਂ ਨੇ ਅਹ, ਗਹਿਣੇ ਤੇ ਨਕਦੀ ਜਿਹੜੀ ਹੈਗੀ ਉਹ ਚੋਰੀ ਕਰਕੇ ਫਰਾਰ ਹੋ ਗਈਆਂ ਨੇ। ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਚਾਲੀ ਦਰਜ ਰਜਿਸਟਰ ਕਰ ਲਿਆ। ਫਰਦਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹ ਵੀ ਇਨਵੈਸਟੀਗੇਸ਼ਨ ਕਰ ਰਹੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਸ਼ਾਮਲ ਸੀਗੇ ਬੰਦੇ ਕਿ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ।
ਸਰ, ਕਿੰਨੇ ਦੀ ਚੋਰੀ ਹੋਈ ਹੈ ਸਰ?
ਇਹਦੇ ਵਿੱਚ ਕੁਝ ਗਹਿਣੇ ਤੇ ਕੁਝ ਨਕਦੀ ਤਕਰੀਬਨ ਵੀਹ ਲੱਖ ਦੇ ਅਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਅਮਾਉਂਟ ਹੈਗੀ ਹੈ।
ਸਰ, ਉਹਨਾਂ ਦਾ ਨਾਂ ਕੀ ਹੈ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਕਿਸ ਰੈਂਕ 'ਤੇ ਸੀ?
ਆ ਦੇਖੋ, ਕੁਝ ਚੀਜ਼ਾਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਉਹ ਸਾਡੇ ਇੱਥੇ ਬਠਿੰਡਾ ਦੇ ਵਿੱਚ ਹੀ ਅ, ਪੁਲਿਸ ਅਧਿਕਾਰੀ ਨੇ ਜਿਹੜੇ ਸੀ I D unit ਦੇ ਵਿੱਚ ਤੈਨਾਤ ਨੇ। ਸੋ ਬਟ ਸਾਡੀ ਟੀਮ ਜਿਹੜੀ ਹੈਗੀ ਉਸ ਉਸ ਸੰਬੰਧ ਦੇ ਵਿੱਚ ਅਸੀਂ ਫਾਰਮ ਕਰਕੇ ਜਲਦੀ ਜਲਦੀ ਜਿਹੜੀ ਹੈਗੀ ਹੈ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਜਿਹੜਾ ਸੋਨਾ ਅਤੇ ਗਹਿਣੇ ਹੈਗੇ ਆ ਅਤੇ ਜਿਹੜੀ ਨਕਦੀ ਹੈਗੀ ਉਹਨਾਂ ਨੂੰ ਬਰਾਮਦ ਕੀਤਾ ਜਾਵੇ।
ਸਰ, ਪਤਾ ਲੱਗਿਆ ਰੈਕੀ ਕਰ ਰਹੇ ਸੀ ਇਹ ਪਹਿਲਾਂ ਤੋਂ ਮਹਿਲਾਵਾਂ ਕਿੱਧਰ ਦੀਆਂ, ਕਿਵੇਂ ਆਈਆਂ?
ਆਹ ਉਹ ਦੇਖੋ, ਕੰਮ ਕਰਨ ਦੇ ਬਹਾਨੇ ਜਿਹੜੀ ਹੈਗੀ ਘਰ ਦੇ ਵਿੱਚ ਐਂਟਰ ਹੋਈਆਂ ਸੀ ਵੀ ਅਸੀਂ ਕੰਮ ਕਰਨ ਵਾਲੀਆਂ ਹੈਗੀਆਂ, ਅਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਜਿਹੜੀ ਹੈਗੀ ਇਸ ਤੋਂ ਪਹਿਲਾਂ ਇੱਕ ਦੋ ਦਿਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਹੈਗੀ ਪਹਿਲਾਂ ਉਹਨਾਂ ਨੇ ਪੁੱਛਤਾਛ ਕੀਤੀ ਸੀਗੀ ਅਤੇ ਥੋੜ੍ਹੀ ਬਹੁਤ ਡੈਫੀਨੇਟਲੀ ਕੁਛ ਨਾ ਕੁਛ ਉਹਨਾਂ ਦੇ ਨਾਲ ਰੈਕੀ ਵੀ ਕੀਤੀ ਹੋਊਗੀ ਅਤੇ ਨਾਲ ਕਿਸੇ ਨਾ ਕਿਸੇ ਨੇ ਹੋਰ ਨੇ ਵੀ ਉਹਨਾਂ ਦਾ ਸਾਥ ਵੀ ਦਿੱਤਾ ਹੋਊਗਾ।
ਦੱਸਦੇ ਕਿ ਜਿਸ ਮੁਲਾਜ਼ਮ ਦੇ ਘਰ ਦੇ ਵਿੱਚ ਚੋਰੀ ਹੋਈ ਹੈ, ਸੀਆਈਡੀ ਯੂਨਿਟ ਦੇ ਅਧਿਕਾਰੀ ਨੇ ਉਹਨਾਂ ਦੇ ਘਰ ਦੇ ਵਿੱਚ ਇਹਨਾਂ ਦੋਵਾਂ ਔਰਤਾਂ ਦੇ ਵੱਲੋਂ ਸਫਾਇਆ ਕਰ ਦਿੱਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਕੌਣ-ਕੌਣ ਇਸ ਦੇ ਵਿੱਚ ਸ਼ਾਮਿਲ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਹਨਾਂ ਔਰਤਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲਹਾਲ ਪੁਲਿਸ ਵੱਲੋਂ ਇਹਨਾਂ ਔਰਤਾਂ ਨੂੰ ਕਦੋਂ ਤੱਕ ਕਾਬੂ ਕੀਤਾ ਜਾਂਦਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਖੁਲਾਸੇ ਹੁੰਦੇ ਨੇ, ਇਹ ਵੇਖਣਾ ਲਾਜ਼ਮੀ ਹੋਵੇਗਾ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.